ਹਾਂਜੀ, ਸਤਿ ਸ਼੍ਰੀ ਹੈਗਾ ਆ 110 ਹੈਗਾ, ਥੋੜਾ ਪਛੇਤਾ ਲੱਗਾ, ਜ਼ਿਆਦਾ ਪਛੇਤਾ ਨਹੀਂ। ਜਿੱਦਾਂ ਇਹ ਜੂਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਲੱਗਾ ਸੀਗਾ। ਉਹ ਸਾਹਮਣੇ ਜਿੱਥੇ ਦਰਖਤ ਜਿਹੇ ਦਿਖਦੇ ਆ, ਉੱਥੇ ਆਪਾਂ ਬੋਰ ਕਰਾਇਆ ਸੀਗਾ। ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਇਹਦੇ ਵਿੱਚ। ਇੱਕ ਤਾਂ ਨੈਟਵਰਕ ਦਾ ਬਹੁਤ ਇਸ਼ੂ ਅੱਜ ਕੱਲ੍ਹ ਆ ਰਿਹਾ ਆ। ਆਹ ਦੇਖੋ, ਜੂਨ ਦੇ ਸਟਾਰਟਿੰਗ ਦੇ ਵਿੱਚ ਆਹ ਲੱਗਾ ਹੋਇਆ ਝੋਨਾ ਆ, ਬਿਲਕੁਲ ਹਰਾ ਆ ਹਲੇ। ਆ ਸਾਰਾ ਹੀ ਮਤਲਬ 4.25 ਖੱਤੇ 110 ਦੇ ਵਿੱਚੋਂ ਜਿਹੜਾ ਪਹਿਲਾ ਕਿਆਰਾ ਆ, ਉਹ 110 ਨਹੀਂ ਹੈਗਾ, ਉਹ 26 ਆ। ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਬਿਮਾਰੀ ਦੀ, ਸੁੰਡੀ ਥੋੜੀ ਜਿਹੀ ਹੈਗੀ ਆ ਕਿਉਂਕਿ ਹਰਾ ਆ ਨਾ। ਤੇ ਇਹਦੇ ਵਿੱਚ ਇੱਕ ਦੇਖੋ, ਇਹਦੇ ਵਿੱਚ ਹਲਦੀ ਰੋਗ ਦੀ ਸਮੱਸਿਆ ਜਿਹੜੀ ਅਗੇਤੇ ਝੋਨਿਆਂ ਦੇ ਵਿੱਚ ਆਉਂਦੀ ਆ, ਆਪਾਂ ਨੂੰ ਬਹੁਤ ਦਿਖਦੀ ਪਈ ਆ ਹਨਾ, ਉਹ ਹਲਦੀ ਰੋਗ ਇਹਦੇ ਵਿੱਚ ਹੈ ਨਹੀਂਗਾ। ਦਾਣੇ ਦੇਖ ਲਓ, ਬਿਲਕੁਲ ਸਾਫ਼ ਆ, ਮਤਲਬ ਹਲੇ ਕੁਛ ਕੁ ਭਰ ਗਏ ਆ, ਕੁਛ ਕੁ ਭਰਨੇ ਆ, ਪਰ ਜਦੋਂ ਇੱਕ ਹਲਦੀ ਹਲਦੀ ਜਿਹੀ ਹੋ ਕੇ ਦਾਣੇ ਖਤਮ ਹੋਈ ਜਾਂਦੇ ਆ ਨਾ, ਉਹ ਵਾਲੀ ਸਮੱਸਿਆ ਹੈ ਨਹੀਂਗੀ। ਸੋ ਕਹਿਣ ਦਾ ਮਤਲਬ ਇਹ ਆ ਕਿ ਹਰ ਚੀਜ਼ ਹਰ ਸਮੇਂ ਪਰਫੈਕਟ ਨਹੀਂ ਹੁੰਦੀ। ਜ਼ਿਆਦੇ ਅਗੇਤੇ ਜਿਹੜੇ ਝੋਨੇ ਸੀਗੇ, ਚਲੋ ਲੋਕਾਂ ਨੇ ਲਾਏ ਆ, ਸਾਡਾ ਵੀ ਹੈਗਾ ਕੁਛ ਅਗੇਤਾ ਜ਼ਿਆਦਾ, ਤੇ ਉਹਦੇ ਵਿੱਚ ਕੀ ਸਮੱਸਿਆ ਆਈ ਆ? ਉਹਦੇ ਵਿੱਚ ਸਮੱਸਿਆ ਇਹ ਆ ਗਈ ਆ ਕਿ ਮੀਂਹਾਂ ਦੇ ਵਿੱਚ ਉਹ ਨਿਸਰੇ ਆ ਤੇ ਮੀਂਹਾਂ ਦੇ ਵਿੱਚ ਹੀ ਗਦਰੇ ਆ, ਉਹਨਾਂ ਵਿੱਚ ਹਲਦੀ ਰੋਗ ਦੀ ਸਮੱਸਿਆ ਬਹੁਤ ਆ। ਤੇ ਉਹ ਮਤਲਬ ਸਮੱਸਿਆ ਹੁਣ ਜੇ ਰੁਕਣੀ ਵੀ ਆ ਤਾਂ ਮੌਸਮ ਦੇ ਹਿਸਾਬ ਨਾਲ ਰੁਕਣੀ ਆ। ਜੇਕਰ ਮੌਸਮ ਸਾਥ ਦੇ ਗਿਆ ਤੇ ਉਹ ਭਾਵੇਂ ਰਾਤੋਂ ਰਾਤ ਮਤਲਬ ਖਤਮ ਹੋ ਸਕਦੀ ਆ। ਜੇ ਮੌਸਮ ਨੇ ਸਾਥ ਨਾ ਦਿੱਤਾ ਤੇ ਫੇਰ ਉਹ ਸਮੱਸਿਆ ਦੀ ਜੇ ਆਪਾਂ ਗੱਲ ਕਰੀਏ, ਉਹ ਖਤਮ ਨਹੀਂ ਹੋਣੀ, ਚਾਹੇ ਆਪਾਂ ਸਪਰੇਹਾਂ ਕਰ ਲਈਏ, ਜੋ ਮਰਜ਼ੀ ਕਰ ਲਈਏ। ਮਨ ਨੂੰ ਸਮਝਾਉਣ ਵਾਸਤੇ ਆਪਾਂ ਸਪਰੇਹਾਂ ਕਰਨ ਡਏ ਆ। ਆਹ ਦੇਖ ਲਓ, ਜਿੱਧਰਲੇ ਪਾਸੇ ਨੂੰ ਮਰਜ਼ੀ ਆਪਾਂ ਕੈਮਰਾ ਲੈ ਕੇ ਚੱਲ ਜਾਂਦੇ ਆ। ਆਹ ਜਿਹੜੇ ਟਾਈਮ ਦਾ ਮਤਲਬ ਝੋਨਾ ਲੱਗਾ ਹੋਇਆ, ਇਹਦੇ ਵਿੱਚ ਹਲਦੀ ਰੋਗ ਹੈ ਨਹੀਂਗਾ। ਇਹ ਮੇਰੇ ਇਕੱਲੇ ਦੇ ਨਹੀਂ, ਸਾਰਿਆਂ ਦੇ ਇਦਾਂ ਆ। ਮਤਲਬ ਪਛੇਤਾ ਜਿਹੜਾ ਝੋਨਾ ਆ, ਉਹਦੇ ਵਿੱਚ ਹਲਦੀ ਰੋਗ ਹੈ ਨਹੀਂਗਾ। ਕਈ ਵੇਲੇ ਕਈਆਂ ਕੰਡੀਸ਼ਨਾਂ 'ਚ ਕੋਈ ਚੀਜ਼ ਕੋਈ ਮੌਸਮ ਕਿਸੇ ਚੀਜ਼ ਲਈ ਚੰਗਾ ਹੁੰਦਾ, ਕੋਈ ਮਾੜਾ ਹੁੰਦਾ, ਹਨਾ। ਜਿੱਦਾਂ ਬੌਨੇ ਰੋਗ ਦੀ ਸਮੱਸਿਆ ਆਈ ਸੀ ਸਾਡੇ ਗਵਾਂਢ 'ਚ, ਇੱਕ ਮੈਂ ਵੀਡੀਓ ਵੀ ਉਹਨਾਂ ਨੇ ਪਾਈ ਸੀ, ਉਹ ਕਾਫੀ ਉੱਥੇ ਬੌਨਾ ਰੋਗ ਸੀਗਾ। ਪਤਾ ਨਹੀਂ ਤਾਂ ਮੀਂਹ ਦੇ ਕਰਕੇ ਹੋ ਗਿਆ, ਪਤਾ ਨਹੀਂ ਕਿੱਦਾਂ ਕਰਕੇ ਹੋ ਗਿਆ। ਉਹਦੇ ਵਿੱਚੋਂ ਜਿਹੜਾ ਬੌਨਾ ਬੂਟੇ ਰਹਿ ਗਏ ਸੀ ਨਾ, ਉਹਦੇ ਵਿੱਚੋਂ ਅੱਧ ਤੋਂ ਵੱਧ।